ਸਾਵਨਾ ਧਾਰੇ ਸਾਲੋ ਸਤਨਾਮ ਸ੍ਰੀ ਵਾਹਿਗੁਰੂ ਸਰ ਜੀ ਤਰਾ ਸ੍ਰੀ ਮਨਾਪ ਜਵਾ ਤੁਮ ਦਾਤੇ ਖਾਗੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨੇਮਕ ਨੇਮਕ ਤੁਮਹੀ ਪ੍ਰਤਪਾਲੋ ਹਮ ਬਾਰਿਕ ਕੁੰਰੇ ਧਾਰੇ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਅਮਾਰੀ ਨੇਮਕ ਨੇਮਕ ਤੁਮਹੀ ਪ੍ਰਤਪਾਲੋ ਆਪੋ ਮਾਰਨ ਕਤੁਮਰੇ ਧਾਰੇ ਜਿਹਾ ਇੱਕ ਕਣ ਗੁਣ ਕਹੀਐ ਬੇਸਮਾਰ ਵਿਅਕਤ ਸੁਆਮੀ ਤੇ ਹਵਤਨਾ ਕਿ ਨਹੀਂ ਲਈਐ ਕੋਟ ਪ੍ਰਾਦ ਹਮਾਰੇ ਖੰਡੋ ਤੂੰ ਮੈਨੂੰ ਸਮਝਾਓ ਆ ਮੈਂ ਅਗਿਆਨ ਆ ਕੋ ਮਤ ਥੋਰੀ ਤੂੰ ਆਪਨ ਮੇਰ ਦਰ ਖਾਓ ਤੇਰੀ ਸ਼ਰਨ ਤੇ ਮਾਰੀ ਆਸਾਂ ਤੂੰ ਹੀ ਸੱਜਣ ਸੁਹੇਲੇ ਰੱਖੋ ਰੱਖਣ ਹਾਰ ਦਇਆ ਦਾ ਨਾਨਕ ਘਰ ਕੇ ਗੋਲੇ ਤੇਮਹੀ ਸ਼ਰਨ ਤੁਮਾਰੀ ਆਸ ਤਮਹੀ ਸਜਣ ਸੋਇਲੇ ਰੱਖ ਰੱਖ ਰਹਾ ਦਾ ਨਾਨਕ ਘਰ ਕੇ ਗੋਲੇ ਵਾਹਿਗੁਰੂ ਜੀ ਕੀ ਹਕੀ